ਮੈਂ ਤੇ ਕਈ ਵਾਰੀ ਇੱਕ ਗੱਲ ਹੋਰ ਵੇਖਣਾ ਤੇ ਤੁਹਾਨੂੰ ਹੱਥ ਜੋੜ ਕੇ ਇੱਕ ਬੇਨਤੀ ਕਹਿਣ ਲੱਗਿਆ ਬਹੁਤ ਵਾਰੀ ਹੁਣ ਗੁਰਦੁਆਰਿਆਂ ਵਿੱਚ ਅਜੀਹਾ ਹੋ ਰਿਹਾ ਹੈ ਵੀ ਸੰਗਤ ਵਿੱਚੋਂ ਨਗਰ ਦੀ ਸੰਗਤ ਹੈ ਜਿਹੜੀ ਗੁਰਦੁਆਰੇ ਆਉਂਦੇ ਨੇ ਗੁਰਬਾਣੀ ਦੇ ਗੁਟਕੇ ਸਹਿਬ ਪੋਥੀਆਂ ਲੈ ਕੇ ਤੇ ਆ ਕੇ ਵਜੀਰਾ ਨੂੰ ਜਾਂ ਪ੍ਰਬੰਧਕਾਂ ਨੂੰ ਕਹਿਣਗੇ ਵੀ ਭਾਈ ਸਾਹਿਬ ਆ ਜਿਹੜੀ ਬਾਣੀ ਦਾ ਗੁਟਕਾ ਸਹਿਬ ਹੈ ਜਾਂ ਪੋਥੀ ਹੈ ਇਹਨੂੰ ਗੁਰਦੁਆਰੀ ਰੱਖ ਲਓ ਮੈਂ ਵੇਖੇ ਅੱਖਾਂ ਨਾਲ ਤਾਂ ਉਹਨਾਂ ਨੂੰ ਪੁੱਛੋ ਵੀ ਕੀ ਕਾਰਨ ਹੈ ਕਹਿ ਲੱਗੇ ਜੀ ਇਹ ਬਾਪੂ ਬਾਣੀ ਪੜਦਾ ਸੀ ਜਾਂ ਮਾਤਾ ਜੀ ਬਾਣੀ ਪੜਦੇ ਹੁੰਦੇ ਸਨ ਹੁਣ ਉਹ ਮਾਤਾ ਜੀ ਚਲੇ ਗਏ ਜਾਂ ਬਾਪੂ ਜੀ ਕਾਲ ਚਲਾਣਾ ਕਰ ਗਏ ਹੁਣ ਕੋਈ ਬਾਣੀ ਨਹੀਂ ਪੜਦਾ ਤੇ ਅਸੀਂ ਸੋਚਿਆ ਵੀ ਗੁਰਦੁਆਰੀ ਜਾ ਕੇ ਦੇਵ ਨੇ ਮੈਂ ਹੱਥ ਜੁੜ ਕੇ ਕਈ ਵਾਰ ਕਈਆਂ ਨੂੰ ਆਖਿਆ ਵੀ ਭਲੇ ਉਹ ਫਿਰ ਪਿਓ ਦਾਦੇ ਦੀ ਜਿਹੜੀ ਜਾਇਦਾਦ ਸੀ ਜਿਹੜੀ ਜ਼ਮੀਨ ਸੀ ਉਹ ਤੇ ਤੁਸੀਂ ਧਾਰਮਿਕ ਸਥਾਨ ਨੂੰ ਨਹੀਂ ਦੇਣਾ ਹੈ ਉਹਦਾ ਬਨਾਇਆ ਘਰ ਉਹਦੀਆਂ ਬਨਾਈਆਂ ਵਸਤੂਆਂ ਉਹ ਤਾਂ ਹੀ ਨਹੀਂ ਤੁਸੀਂ ਦੇਨ ਆਏ ਤੁਸੀਂ ਗੁਰਬਾਣੀ ਦੀ ਪੋਥੀ ਗੁਰਦੁਆਰੇ ਦੇਨ ਆ ਗਏ ਹੋ ਤੇ ਮੈਂ ਹੱਥ ਜੁੜ ਕੇ ਆਖਨੇ ਇਹਨੂੰ ਘਰ ਹੀ ਰੱਖੋ ਬਲਕਿ 2-4 ਗੁਰਬਾਣੀ ਦੀਆਂ ਪੋਥੀਆਂ ਇਤਿਹਾਸ ਦੀਆਂ ਕਿਤਾਬਾਂ ਘੋਰ ਲੈ ਕੇ ਆਓ ਆਪਣੇ ਘਰ ਵਿੱਚ ਜੇ ਬਾਪੂ ਬਾਣੀ ਪੜਦਾ ਸੀ ਤਾਂ ਕੋਈ ਮਾਤਾ ਜੀ ਬਾਣੀ ਪੜ੍ਹਦੇ ਸਨ ਉਹ ਆਪਣੇ ਭਲੇ ਲਈ ਪੜ੍ਹਦੇ ਸਨ ਤੁਸੀਂ ਆਪਣੇ ਭਲੇ ਲਈ ਅਮਰਤ ਬਾਣੀ ਪੜੋ ਉਹ ਆਪਣਾ ਜੀਵਨ ਚੰਗਾ ਗੁਜ਼ਾਰਗੇ ਗੁਰੂ ਚਰਨਾਂ ਵਿੱਚ ਜੁੜ ਕੇ ਕਿਰਤ ਕਾਰ ਕਰਦਿਆਂ ਕਰਤਾਰ ਚੇਤਾ ਰੱਖਿਆ ਸਿੱਖ ਦੇ ਜੀਵਨ ਦਾ ਸਿਧਾਂਤ ਹੈ ਹੱਥ ਪਾਉ ਕਰ ਕਾਮ ਸਭ ਜੀਤ ਨਰੰਜਨ ਨਾਲ ਤੇ ਅੱਗੇ ਸਿਧਾਂਤ ਨੂੰ ਤੁਸੀਂ ਆਪਣੇ ਪਰਿਵਾਰਾਂ ਵਿੱਚ ਪਾਲੋ ਇਸ ਕਾਰਨ ਮੈਂ ਜਿਹੜੀ ਬੇਨਤੀ ਕਹਿ ਰਿਹਾ ਸਾਂ ਅਸੀਂ ਗੁਰੂ ਚਰਨਾਂ ਵਿੱਚ ਜੁੜੀਏ ਭਾਵਨਾ ਨਾਲ ਕਿਸੇ ਸ਼ਮੇ ਸਿੱਖ ਕੌਮ ਦੇ ਵਿਰੋਧੀ ਜਾਣਦੇ ਨੇ ਇਹ ਗੱਲ ਸਿੱਖ ਨਸ਼ੇ ਦੇ ਵਪਾਰੀ ਨਹੀਂ ਹੈ ਸਿੱਖ ਅੰਮ੍ਰਿਤ ਬਾਣੀ ਨਾਮ ਦੇ ਵਪਾਰੀ ਨੇ ਅੱਜ ਵੀ ਬਣੀਆਂ